ਅੱਜ ਦੀ ਸਭਾ 'ਚ ਬਿਰਾਜਮਾਨ ਸਮੂਹ ਸਾਧ ਸੰਗਤ ਜੀਓ, ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਤੁਸੀਂ ਸਮਾਜ ਦੇ ਸੁਚੇਤ ਲੋਕ ਹੋ, ਜੋ ਸਮਾਜ ਦੇ ਸੰਘਰਸ਼ਾਂ ਦੀ ਗੱਲ ਕਰਦੇ ਹੋ ਤੇ ਸਮਾਜ ਲਈ ਲੜਦੇ ਹੋ। ਸਭ ਤੋਂ ਪਹਿਲਾਂ ਮੈਂ ਪ੍ਰਧਾਨਗੀ ਮੰਡਲ ਵਿੱਚ ਸਾਡੇ ਬੈਠੇ ਉਹ ਵਿਅਕਤੀ, ਜਿਨ੍ਹਾਂ ਨੂੰ ਅੱਜ ਵੀ ਸਾਡੇ ਸਮਾਜ ਦੇ ਵਿੱਚ ਜਦੋਂ ਕੋਈ ਆਪਦਾ ਗਿਲਾ ਸ਼ਿਕਵਾ ਜਤਾਉਣਾ ਹੁੰਦਾ ਤੇ ਜਾਂ ਕਿਸੇ ਦੀ ਗੱਲ ਨਹੀਂ ਮੰਨਣੀ, ਤਾਂ ਉਦੋਂ ਇਹ ਕਿਹਾ ਜਾਂਦਾ, ਤੂੰ ਜੱਜ ਲੱਗਾ, ਤੂੰ ਡੀਸੀ ਲੱਗਾ। ਸੋ ਅੱਜ ਅਸੀਂ ਇਸ ਗੱਲ, ਜਿਹੜੀ ਗੱਲ ਸਾਡੇ ਸਮਾਜ ਦੇ ਵਿੱਚ ਆਮ ਪ੍ਰਚਲਿਤ ਹੈ, ਸਾਡੇ ਸਮਾਜ ਦੇ ਉਹ ਪ੍ਰਤੀਨਿਧ ਵਿਅਕਤੀ ਜਿਹੜੀ ਪ੍ਰਤੀਨਿਧਤਾ ਸਾਡੇ ਸਮਾਜ ਦੀ ਕਰਦੇ, ਉਹ ਸਟੇਜ ਤੇ ਬੈਠੇ ਆ, ਸੋ ਉਹਨਾਂ ਨੂੰ ਜੀ ਆਇਆਂ। ਨਾਲ ਸਾਢੇ ਬਾਰਾਂ ਪਰਸੈਂਟ ਦਾ ਜੋ ਸੰਘਰਸ਼ ਚੱਲਿਆ, ਜਿੱਥੋਂ ਹੇਠਲੇ ਪੱਧਰ ਤੋਂ ਪਿੰਡਾਂ ਦੀਆਂ ਗਲੀਆਂ ਮੁਹੱਲਿਆਂ ਚੋਂ ਹੁੰਦਾ ਹੋਇਆ, ਸ਼ਹਿਰਾਂ ਵਿੱਚ ਦੀ ਹੁੰਦਾ ਹੋਇਆ ਸੁਪਰੀਮ ਕੋਰਟ ਗਿਆ, ਜਿੱਥੇ ਸਾਨੂੰ ਰਾਜਨੀਤਿਕ ਪੱਧਰ ਦੇ ਲੋਕਾਂ ਨੇ ਵੀ ਸਹਿਯੋਗ ਦਿੱਤਾ, ਸਾਡੇ ਸਮਾਜ ਤੋਂ ਪਾਸੇ ਹੋ ਕੇ ਦੂਸਰੇ ਲੋਕਾਂ ਨੇ ਵੀ ਸਹਿਯੋਗ ਦਿੱਤਾ, ਸਾਰਿਆਂ ਦੇ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਗੱਲ ਚੱਲੀ ਹੈ ਅਜੋਕੇ ਸਮੇਂ ਦੇ ਨਾਲ ਸਮੇਂ ਦੇ ਹਾਣੀ ਕਿਵੇਂ ਬਣਿਆ ਜਾਵੇ, ਸਾਡੇ ਲੋਕਾਂ ਦੀ ਦਸ਼ਾ ਤੇ ਦਿਸ਼ਾ ਕੀ ਹੈ, ਉਹਦੇ ਤੇ ਵਿਚਾਰ ਚਰਚਾ ਕਰਨ ਲਈ ਤੁਹਾਡੇ ਵਰਗੇ ਬੁੱਧੀਜੀਵੀ ਤੇ ਸਮਾਜ ਦੀ ਦਾ ਦਰਦ ਮੰਨਣ ਵਾਲੇ ਲੋਕ ਇਕੱਠੇ ਹੋਏ ਨੇ। ਜਦੋਂ ਅਸੀਂ ਕਿਤੇ ਇਹਨਾਂ ਸਟੇਜਾਂ ਤੇ ਬੋਲਦੇ ਹਾਂ, ਮੈਂ ਤੁਹਾਨੂੰ ਇੱਕ ਵਾਰੀ ਫਿਰ ਬੇਨਤੀ ਕਰਨ ਦੀ ਕੋਸ਼ਿਸ਼ ਕਰਾਂਗਾ, ਮੈਂ ਕੋਈ ਜ਼ਿਆਦਾ ਸਿਆਣਾ ਨਹੀਂ, ਪਰ ਕਿਤੇ ਨਾ ਕਿਤੇ ਕੁਝ ਮੁੱਦੇ ਸਾਡੇ ਉਸ ਸਟੇਜ ਤੋਂ ਬਾਹਰ ਦੇ ਹੁੰਦੇ ਆ, ਕੁਝ ਉਸ ਸਟੇਜ ਦੇ ਹੁੰਦੇ ਆ। ਜਦੋਂ ਅਸੀਂ ਸਮੇਂ ਦੇ ਹਾਣੀ ਨਹੀਂ ਬਣਦੇ ਤਾਂ ਸਾਡੇ ਜਿਹੜਾ ਕੁਐਸਚਨ ਹੈ ਉਹ ਸਾਰਥਕ ਸਿੱਧ ਨਹੀਂ ਹੁੰਦਾ, ਜਾਂ ਉਹ ਸਮੇਂ ਦਾ ਹਾਣੀ ਨਹੀਂ ਮੰਨਿਆ ਜਾਂਦਾ, ਜਾਂ ਉਸ ਸਟੇਜ ਦੇ ਲਾਇਕ ਨਹੀਂ ਮੰਨਿਆ ਜਾਂਦਾ। ਸੋ ਸਮੇਂ ਦੇ ਅਨੁਕੂਲ ਜਿਸ ਤਰ੍ਹਾਂ ਦੀ ਸਟੇਜ ਹੈ, ਉਸ ਤਰ੍ਹਾਂ ਦੇ ਜਿਹੜੇ ਕੁਐਸਚਨ ਹੈ ਤੇ ਤੁਹਾਡੇ ਜਿਹੜੇ ਉੱਤਰ ਹੈ, ਪ੍ਰਬੰਧਕ ਉਹਨਾਂ ਦੇ ਪ੍ਰਬੰਧਕਾਂ ਜਿਹੜੇ ਹੈਗੇ ਆ, ਪ੍ਰਬੰਧਕ ਵੀ ਜਿਹੜੇ ਹੈਗੇ ਆ, ਉਹਨਾਂ ਦੇ ਬਣਦੇ ਜਿਹੜੇ ਉੱਤਰ ਹੈ ਉਹ ਵੀ ਸਹੀ ਢੰਗ ਨਾਲ ਉਹਨਾਂ ਕੁਐਸਚਨਾਂ ਦੇ ਉੱਤਰ ਦਿੱਤੇ ਜਾਣ, ਤਾਂ ਮੇਰਾ ਖਿਆਲ ਹੈ ਜਿਹੜੀ ਸਭਾ ਹੈਗੀ ਆ ਜਾਂ ਪ੍ਰੋਗਰਾਮ ਹੈਗਾ, ਇੱਕ ਤਾਂ ਸਮਾਂ ਥੋੜਾ ਲੱਗਦਾ ਤੇ ਨਾਲ ਆ ਜਿਹੜੇ ਜਿਹੜੀ ਅਸੀਂ ਕੰਮ ਦੀ ਗੱਲ ਕਰਨ ਆਏ ਆ, ਕਿਤੇ ਨਾ ਕਿਤੇ ਉਹ ਸਾਰਥਕ ਸਿੱਧ ਹੁੰਦੀ ਹੈ। ਹਾਸ਼ੀਆ ਲੋਕ ਦਲ ਕਿਉਂ ਹੋਂਦ ਵਿੱਚ ਆਇਆ, ਤੁਹਾਨੂੰ ਖੁੰਡਾ ਸਾਹਿਬ ਨੇ ਬੜੀ ਵਿਸਥਾਰਪੂਰਵਕ ਦੱਸਿਆ, ਪਰ ਇੱਕ ਇੱਕ ਤੇ ਦੋ ਗਿਆਰਾਂ, ਜੇ ਅਸੀਂ ਸਾਰੇ ਲੋਕ ਕਿਤੇ ਨਾ ਕਿਤੇ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਦੇ ਹੋਏ ਸਮਾਜ ਦੇ ਵਿੱਚ ਤੁਰਾਂਗੇ ਤਾਂ ਫੇਰ ਹੀ ਇਹ ਜਿਹੜੇ ਇਹ ਲਕਸ਼ ਆ ਜਾਂ ਇਹ।